ਮਾੜੇ ਅਨਸਰ ਹੁੰਦੇ ਨਾ, ਮਾੜੇ, ਅੱਗੇ ਹੋ ਬਈ, ਪਿੱਛੇ ਕਹਿੰਦੇ ਪਿੱਛੇ ਪਾਸੇ ਹੋ ਜਾਓ। ਜਿਹੜੇ ਮਾੜੇ ਬੰਦੇ ਹੁੰਦੇ ਆ ਨਾ, ਉਹ ਇਹ ਜਿਹੀਆਂ ਚੀਜ਼ਾਂ ਦਾ ਫਾਇਦਾ ਲੈਂਦੇ ਹੁੰਦੇ ਆ। ਤੁਸੀਂ ਸਾਰੇ ਇੱਕ ਦੂਜੇ ਨੂੰ ਜਾਣਦੇ ਆ ਨਾ? ਜਾਣਦੇ ਆ ਨਾ? ਤੁਹਾਨੂੰ ਪਤਾ ਵੀ ਫਲਾਨਾ ਆ, ਫਲਾਨਾ ਫਲਾਨਾ। ਅਗਰ ਤੁਹਾਡੀ ਵਰਦੀ ਦੇ ਵਿੱਚ ਕੋਈ ਉਹ ਜਿਹਾ ਬੰਦਾ ਫਿਰਦਾ ਤੇ ਇਮੀਡੀਏਟਲੀ ਉਹਦੇ ਵਹੀਕਲ ਦਾ ਨੰਬਰ ਤੇ ਲੋਕੇਸ਼ਨ ਸਾਨੂੰ ਦੱਸਣੀ ਹੈ। ਇਹ ਨਾ ਹੋਵੇ ਤੁਹਾਡੀ ਆੜ 'ਚ ਕੋਈ ਬੰਦਾ ਗਲਤ ਕੰਮ ਕਰੀ ਜਾਂਦਾ ਹੋਵੇ, ਕਿਉਂਕਿ ਬਹੁਤ ਥਾਵਾਂ ਤੇ ਹੋਇਆ ਹੈ। ਇਹ ਫਿਲਮਾਂ ਵੇਖੀਆਂ ਤੁਸੀਂ? ਦੇਖੀਆਂ ਨਾ? ਕਿਉਂਕਿ ਜਿਹੜੇ ਸ਼ਾਤਰ ਦਿਮਾਗ ਲੋਕ ਹੁੰਦੇ ਆ ਨਾ, ਉਹ ਇਹ ਜਿਹੀਆਂ ਚੀਜ਼ਾਂ ਦਾ ਮੌਕਾ ਭਾਲਦੇ ਹੁੰਦੇ ਆ। ਇੱਕ ਜਦੋਂ ਵੀ ਤੁਸੀਂ ਇੱਥੇ ਨਿਕਲਦੇ ਆ, ਇਹ ਤੁਹਾਨੂੰ ਪਤਾ ਹੈ ਨੈਸ਼ਨਲ ਹਾਈਵੇ ਹੈ, ਜਦੋਂ ਵੀ ਨਿਕਲਣਾ ਬਿਲਕੁਲ ਧਿਆਨ ਨਾਲ। ਲੱਖ ਪੁਲ ਬਣਿਆ ਵਾ, ਪਰ ਨੈਸ਼ਨਲ ਹਾਈਵੇ ਨੇ ਨੈਸ਼ਨਲ ਹਾਈਵੇ ਰਹਿਣਾ, ਇਹ ਗੱਲ ਦਾ ਧਿਆਨ ਰੱਖੋ। ਔਰ ਖਾਸ ਤੌਰ ਤੇ ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਹੈ, ਇਹ ਨਾ ਹੋਵੇ ਕਿ ਕੋਈ ਉਹ ਜਿਹਾ ਮਾੜਾ ਬੰਦਾ ਤੁਹਾਡੀ ਥਾਂ ਤੇ ਕੋਈ ਗਲਤ ਕੰਮ ਕਰੀ ਜਾਂਦਾ ਹੋਵੇ। ਔਰ ਪ੍ਰੋਪਰ ਵਰਦੀ 'ਚ ਰਹਿਣਾ ਹੈ, ਜੋ ਤੁਸੀਂ ਜਾਣਾ ਵਰਦੀ 'ਚ, ਤੁਹਾਡੀ ਪਹਿਚਾਣ ਹੈ ਨਾ ਇਹ, ਇਹ ਗੱਲ ਦਾ ਧਿਆਨ ਰੱਖਣਾ ਹੈ, ਤਾਂ ਹੀ ਤੁਹਾਡੇ ਕੋਲ ਸਪੈਸ਼ਲ ਆਏ ਹੈ। ਦੂਜਾ, ਤੁਸੀਂ ਗਰਾਊਂਡ ਲੈਵਲ ਤੇ ਰਹਿੰਦੇ ਆ, ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ, ਗਰਾਊਂਡ ਲੈਵਲ ਤੇ ਰਹਿੰਦੇ ਨਾ, ਤੁਹਾਨੂੰ ਪਤਾ ਹੈ ਵੀ ਕਿਹੜਾ ਕਿੱਧਰ ਫਿਰਦਾ, ਕਿਹੜਾ ਕਿੱਧਰ। ਅਗਰ ਕੋਈ ਵੀ ਬੰਦਾ ਤੁਹਾਡੇ ਇਹੋ ਜਿਹਾ ਧਿਆਨ ਚ ਆਉਂਦਾ ਹੈ ਜਿਹੜਾ ਹੀਰੋਇਨ, ਚਿੱਟਾ, ਸਮੈਕ, ਡਰੱਗ ਵੇਚਦਾ ਹੈ, ਤੇ ਪਲੀਜ਼ ਸਾਡੀ ਮੋਗਾ ਪੁਲਿਸ ਨੂੰ ਦੱਸੋ, ਐਸਐਚਓ ਸਾਹਿਬ ਨੂੰ ਦੱਸ ਦਿਓ, ਡੀਐਸਪੀ ਸਾਹਿਬ ਨੂੰ ਦੱਸ ਦਿਓ, ਐਸਐਸਪੀ ਸਾਹਿਬ ਨੂੰ ਦੱਸ ਦਿਓ। ਅਗਰ ਤੁਸੀਂ ਨਹੀਂ ਅੱਗੇ ਆਉਣਾ ਚਾਹੁੰਦੇ ਤੇ ਇੱਕ ਸਰਕਾਰ ਨੇ ਨੰਬਰ ਜਾਰੀ ਕੀਤਾ ਸਤਾਨਵੇਂ ਸੱਤ ਇਕਾਨਵੇਂ ਡਬਲ ਜ਼ੀਰੋ ਦੋ ਸੌ। ਇੱਕ ਸਾਡੀ ਮੋਗਾ ਪੁਲਿਸ ਦਾ ਨੰਬਰ ਹੈ ਸੱਤਰ ਦੋ ਪਝੱਤਰ ਜ਼ੀਰੋ ਜ਼ੀਰੋ ਇੱਕ ਸੌ ਪੈਂਹਠ। ਸਾਨੂੰ ਤੁਸੀਂ ਇਹ ਨੰਬਰਾਂ ਤੇ ਦੱਸ ਸਕਦੇ ਆ, ਤਾਂ ਜੋ ਜਿਹੜੇ ਮਾੜੇ ਲੋਕ ਹੈ ਆਪਾਂ ਇਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟ ਸਕੀਏ ਤੇ ਆਪਣੀ ਪੰਜਾਬ ਦੀ ਜਵਾਨੀ ਨੂੰ ਬਚਾ ਸਕੀਏ, ਕਿਉਂਕਿ ਤੁਹਾਡਾ ਸਹਿਯੋਗ ਸਾਨੂੰ ਬਹੁਤ ਜ਼ਰੂਰੀ ਹੈ। ਇਸ ਲਈ ਬੇਨਤੀ ਹੈ, ਇਸ ਚੀਜ਼ ਦਾ ਧਿਆਨ ਰੱਖੋ। ਅਗਰ ਕੋਈ ਤੁਹਾਨੂੰ ਦੱਸਦਾ, ਸਾਨੂੰ ਫੋਨ ਕਰੋ, ਇਸ ਚੀਜ਼ ਦੀ ਗਰੰਟੀ ਮੈਂ ਲੈਣਾ ਹੈ ਕਿ ਉਹਦੇ ਵਰਖਲਾਫ ਕਾਰਵਾਈ ਕਰਾਂਗੇ। ਔਰ ਨਾਲ ਲੱਗਵਾਂ ਅਗਰ ਤੁਹਾਡੀ ਇਨਫੋਰਮੇਸ਼ਨ ਤੇ ਕੋਈ ਹੈਵੀ ਰਿਕਵਰੀ ਹੋ ਗਈ ਤੇ ਸਪੈਸ਼ਲ ਤੌਰ ਤੇ ਤੁਹਾਨੂੰ ਇਨਾਮ ਵੀ ਮਿਲੂਗਾ ਔਰ ਤੁਹਾਡਾ ਨਾਮ ਪਤਾ ਬਿਲਕੁਲ ਗੁਪਤ ਰੱਖਿਆ ਜਾਊਗਾ। ਅਗਰ ਕੋਈ ਪ੍ਰੋਬਲਮ ਹੈ, ਜਦੋਂ ਮਰਜ਼ੀ ਸਾਡੇ ਕੋਲ ਚੌਂਕ 'ਚ ਆ ਜਾਓ, ਸਾਨੂੰ ਦੱਸ ਦਿਓ, ਅਸੀਂ ਜਿੰਨੀ ਜੋਗੇ ਹਾਜ਼ਰ ਹਾਂ। ਪਰ ਇਹ ਚੀਜ਼ ਦਾ ਧਿਆਨ ਰੱਖਣਾ ਹੈ, ਜਦੋਂ ਅਸੀਂ ਨਿਕਲਦੇ ਹਾਂ ਬਿਲਕੁਲ ਧਿਆਨ ਨਾਲ, ਗੱਡੀਆਂ ਲਵਾਉਣੀਆਂ ਬਿਲਕੁਲ ਧਿਆਨ ਨਾਲ, ਠੀਕ ਹੈ, ਕਿਸੇ ਰਾਹਗੀਰ ਨੂੰ ਪ੍ਰੋਬਲਮ ਨਾ ਆਵੇ। ਕੋਈ ਹੋਰ ਪ੍ਰੋਬਲਮ ਤਾਂ ਨਹੀਂ? ਜਿਉਂਦੇ ਵਸਦੇ ਰਹੋ। ਇਹ ਸਾਡੇ ਇੰਚਾਰਜ ਨੇ ਸਰਦਾਰ ਸੁਮੰਦਰ ਸਿੰਘ, ਇਹ ਵੀ ਦੋ ਮਿੰਟ ਤੁਹਾਡਾ ਵਿਚਾਰ ਸਾਂਝੇ ਕਰਨਗੇ।
ਪਿਆਰੇ ਸਾਥੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਇੱਧਰ
ਤੁਹਾਨੂੰ ਅੱਜ ਹੀ ਸਾਡੇ ਮਾਨਯੋਗ ਸ੍ਰੀ ਐਸਐਸਪੀ ਸਾਹਿਬ ਅਜੇ ਗਾਂਧੀ ਜੀ ਆਈਪੀਐਸ ਸਾਹਿਬ ਨੇ ਮਤਲਬ ਨਿਯੁਕਤ ਕੀਤਾ, ਪਹਿਲਾ ਦਿਨ ਹੈ ਮੇਰਾ।
ਆਪ ਛੱਡ ਦੇ ਹੱਥ ਫੋਨ ਦੇ ਹੱਥ ਐ ਛੱਡ ਐ।
ਤੇ ਜਦੋਂ ਵੀ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਟ੍ਰੈਫਿਕ ਦੇ ਵਿੱਚ ਬਾਜ਼ਾਰ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਮੇਰਾ ਨੰਬਰ ਨੋਟ ਕਰ ਲਓ, ਸਾਡੇ ਮੁਨਸ਼ੀਆਂ ਨੰਬਰ ਨੋਟ ਕਰ ਲਓ, ਮੈਂ ਲਿਖਾ ਦੇਣਾ ਤੁਹਾਨੂੰ। ਤੁਸੀਂ ਸਾਨੂੰ ਫੋਨ ਤੇ ਦੱਸਣਾ ਵੀ ਇੱਥੇ ਟ੍ਰੈਫਿਕ ਦੇ ਵਿੱਚ ਜਾਮ ਹੈ, ਤਾਂ ਸਾਡੀ ਟੀਮ ਉੱਥੇ ਮੌਕੇ ਤੇ ਪਹੁੰਚੂਗੀ। ਕਿਸੇ ਤਰ੍ਹਾਂ ਤੁਹਾਨੂੰ ਥੱਲੇ ਲੈਵਲ ਤੇ ਦੁੱਖ ਤਕਲੀਫ ਆਉਂਦੀ ਹੈ, ਬਾਕੀ ਸਰ ਕੇਵਲ ਸਿੰਘ ਨੂੰ ਦੱਸ ਦਿੱਤਾ ਵੀ ਜੇ ਕੋਈ ਚਿੱਟੇ ਵਾਲਾ ਜਾਂ ਕੋਈ ਹੋਰ ਵੀ ਤੁਹਾਨੂੰ ਨਸ਼ਾ ਤਸਕਰ ਦੱਸਦਾ ਤਾਂ ਸਾਨੂੰ ਇਨਫੋਰਮੇਸ਼ਨ ਖੁਫੀਆ ਤੌਰ ਤੇ ਦਿਓ। ਅਸੀਂ ਅਫਸਰਾਂ ਨਹਿਰ ਤੇ ਪੂਰੀ ਇਮਾਨਦਾਰੀ ਤਾਨੇ, ਮੇਰੀ ਟੀਮ ਪੂਰੀ ਮੇਰੇ ਨਾਲ ਕੰਮ ਕਰਦੀ ਆ। ਅਸੀਂ ਆਹ ਸਾਰੇ ਬਾਜ਼ਾਰ ਦੇ ਵਿੱਚ ਰੌਂਡ ਲਾਇਆ, ਪੂਰਾ ਬਾਜ਼ਾਰ ਅਸੀਂ ਖਾਲੀ ਕਰਵਾ ਕੇ ਆਏ ਆ ਔਰ ਤੁਹਾਡੀ ਸੇਵਾ ਤਨ ਮਨ ਤੇ ਧਨ ਦੇ ਨਾਲ ਪੂਰੀ ਕਰਾਂਗੇ ਇਮਾਨਦਾਰੀ ਨਾਲ, ਠੀਕ ਆ। ਜੇ ਕੋਈ ਸਾਡੇ ਲਈ ਸੇਵਾ ਹੋਈ ਤਾਂ ਅਸੀਂ ਹਾਜ਼ਰ ਤੁਹਾਡੇ ਵਾਸਤੇ।
ਸਰ, ਇੱਕ ਗੱਲ ਹੈ ਜੀ।